ਲਓ ਜੀ, ਪਸ਼ਮੀਨਾ ਸ਼ਾਲ ਦੇ ਵਿੱਚ ਇੱਕ ਆਪਣੇ ਕੋਲ ਡਿਜ਼ਾਈਨ ਹੋਰ ਆ ਚੁੱਕਿਆ ਜੀ। ਡਿਜ਼ਾਈਨ ਚੈੱਕ ਕਰੋ ਜੀ, ਕਲਰ ਹੋਣਗੇ ਪੰਜ। ਇਹ ਫਰੰਟ ਆ ਗਿਆ ਤੇ ਇਹ ਬੈਕ ਆ ਗਈ ਜੀ। ਚੈੱਕ ਕਰੋ ਜੀ, ਪਿਓਰ ਪਸ਼ਮੀਨਾ ਸੋਲ ਸੂਟ, ਕਲਰ ਹੋਣਗੇ ਪੰਜ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ। ਨੰਬਰ ਦਿੱਤਾ ਹੋਇਆ ਜੀ। 800, 1000 ਵਾਲਾ ਸੂਟ ਸਿਰਫ ਔਰ ਸਿਰਫ 500 ਦਾ ਜੀ। ਲਓ ਜੀ, ਦੂਜਾ ਕਲਰ ਇਹ ਆ ਗਿਆ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ। ਪਿਓਰ ਪਸ਼ਮੀਨਾ ਸੋਲ ਸੂਟ ਜੀ, ਕਲਰ ਪੰਜ ਨੇ ਜੀ। ਮਾਰਕੀਟ ਦੇ ਵਿੱਚ ਇਹਦਾ ਰੇਟ ਹੈਗਾ 1000 ਰੁਪਇਆ ਤੋਂ ਲੈ ਕੇ 1200 ਤੱਕ ਜੀ। ਤੁਹਾਨੂੰ ਆਪਾਂ ਆਫਰ ਦੇ ਵਿੱਚ ਦੇਵਾਂਗੇ ਇਹ 500 ਦਾ ਸਿਰਫ। ਜਲਦੀ ਜਲਦੀ ਦੇਖ ਲਓ ਜੀ, ਸਕਰੀਨਸ਼ਾਟ ਲਈ ਚੱਲੋ, WhatsApp order ਕਰ ਦਿਓ ਜੀ। 500 ਦੇ ਵਿੱਚ ਬਹੁਤ ਵੱਡਾ ਸੇਲ ਮੇਲਾ ਲੱਗਿਆ ਹੋਇਆ, ਅਲੀ ਹੀਰ ਵਾਲੀ ਕੱਪੜੇ ਦੀ ਦੁਕਾਨ, ਥਾਣਾ ਰੋਡ ਭੀਖੀ ਤੇ ਜੀ। ਲਓ ਜੀ, ਜਲਦੀ ਜਲਦੀ ਦੇਖੀ ਚੱਲੋ ਜੀ। ਪੰਜ ਕਲਰ ਨੇ, ਪਿਓਰ ਪਸ਼ਮੀਨਾ ਸੋਲ ਸੂਟ 500 ਦੇ ਵਿੱਚ ਜੀ। ਲਓ ਜੀ, ਡਿਜ਼ਾਈਨ ਬਹੁਤ ਹੀ ਸ਼ਾਨਦਾਰ ਆ। ਪਿਓਰ ਪਸ਼ਮੀਨਾ ਸੋਲ ਸੂਟ 500, 500, 500 ਜੀ। ਬਹੁਤ ਵੱਡੀ ਸੇਲ ਮੇਲਾ ਲੱਗਿਆ ਹੋਇਆ ਜੀ, ਥਾਣਾ ਰੋਡ ਭੀਖੀ ਤੇ ਜੀ। ਲਓ ਜੀ, ਲਾਸਟ ਕਲਰ ਇਹ ਆ ਗਈ, ਪਿਓਰ ਪਸ਼ਮੀਨਾ ਸੋਲ ਸੂਟ ਜੀ। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। 500 ਦੇ ਵਿੱਚ ਦੇਵਾਂਗੇ ਪਿਓਰ ਪਸ਼ਮੀਨਾ ਸੋਲ ਸੂਟ, ਸ਼ਿਪਿੰਗ ਅਲੱਗ ਰਹੂ।